ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ।
ਡੈਡੀ ਦੇ ਵੱਜ ਗਿਆ ਹਜੇ ਮਗਰੋਂ।
ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਪਾਣੀ ਦਾ ਗਲਾਸ।
ਤੇ ਇਸੇ ਉਮੀਦ ਦੇ ਨਾਲ ਆਪਾਂ ਬਾਹਰ ਨੂੰ ਚੱਲੇ ਸੀ ਤੇ ਬਾਹਰੋਂ ਕਿਸਾਨ ਸਾਹਿਬ ਅੰਦਰ ਨੂੰ ਆ ਰਹੇ ਨੇ।
ਕੀ ਹੋ ਗਿਆ?
ਮੁੰਡਾ ਆ ਦੇ, ਹਾਂ ਖੜਾ ਮੁੰਡਾ। ਕਹਿੰਦੇ ਕੀ ਹੋ ਗਿਆ, ਮੁੰਡਾ ਹੋਇਆ? ਹੋਣਾ ਕੀ ਆ, ਕੁਛ ਵੀ ਨਹੀਂ, ਪਤਾ ਨਹੀਂ ਕੀ ਹੋ ਗਿਆ।
ਚੱਲੀਏ ਦਵਾਈ ਨੂੰ।
ਹੂੰ ਦਵਾਈ ਨੂੰ ਜਾਣਾ ਪੈਣਾ, ਪਤਾ ਨਹੀਂ ਸੱਚੀ ਜਾਣਾ ਪਊ। ਪਰਮ ਚੱਲੇ ਆ, ਪਰਮ ਨਾਲ ਚੱਲਦੀ ਆ, ਪਰਮ ਨਾਲ ਜਾ ਕੇ ਆਉਂਦੀ ਆ। ਤੇ ਟਾਈਮ ਆ ਜਿਹੜਾ ਦੁਪਹਿਰ ਦਾ ਹੋਇਆ ਪਿਆ। ਧੁੱਪ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਧੁੱਪ ਆ।
ਕਿੰਨਾ ਟਾਈਮ ਕਿੰਨਾ ਹੋਇਆ?
ਮੈਨੂੰ ਧੁੱਪ ਵਧੀਆ ਲੱਗੀ ਜਾਂਦੀ ਆ। ਮੈਂ ਧੁੱਪੇ ਮੰਜੀ ਡਾਹ ਕੇ ਪਈ ਵੀ ਸੀ।
ਅੱਛਾ, ਹੱਥ ਧੋ ਲਓ।
ਮੈਨੂੰ ਇੱਕ ਬੰਦਾ ਪਤਾ ਕੀ ਕਹਿੰਦਾ, ਕੁੜੀਏ ਉੱਠ ਕੇ ਕੰਮ ਕਰ ਲੈ ਭਾਈ। ਸਾਡੇ ਘਰੇ ਤਾਂ ਆਹੀ ਰਿਵਾਜ ਆ, ਜਦ ਹੀ ਕਹਿ ਦਿੰਦੇ ਕੁੜੀਏ ਉੱਠ ਕੇ ਕੰਮ ਕਰ ਲੈ ਭਾਈ। ਉਹ ਕੰਮ ਮੇਰਾ ਵਿਚਾਲੇ ਲਟਕਦਾ। ਕੱਲ ਦਾ ਜਿਹੜਾ ਮੇਥਾ ਧਨੀਆ ਸਮਾਰਦੀ ਸੀਗੀ, ਉਹ ਫਿਰ ਮੈਨੂੰ ਸ਼ਾਮ ਨੂੰ ਕੰਮ ਹੋ ਗਿਆ। ਪਹਿਲਾਂ ਧਾਰਾਂ ਚੋਣੀਆਂ ਪੈ ਗਈਆਂ, ਧਾਰਾਂ ਚੋਣੀਆਂ ਪੈ ਗਈਆਂ, ਧਾਰਾਂ ਤਾਂ ਚੋਣੀਆਂ ਸੀ। ਮੇਰਾ ਮੂੰਹ ਕਿਹੋ ਜਿਹਾ ਲੱਗਦਾ ਓਏ, ਮੂੰਹ ਕਹਿ
ਮੰਮੀ ਦਾ ਵੀ ਝੂਠ ਬੋਲਦੀ,
ਹੈ।
ਝੂਠ ਬੋਲਦੀ ਆ ਝੂਠ।
ਮੈਂ ਕੀ ਝੂਠ ਬੋਲਿਆ? ਚੱਲ ਮੱਝ ਦੀ ਧਾਰ ਅੱਜ ਤੂੰ ਚਵਾਈ, ਗਾਂ ਦੀ ਧਾਰ ਮੈਂ ਚੋਂ।
ਹਾਂ, ਅਸੀਂ ਜੋ ਨਹੀਂ ਸਕਦੇ।
ਇੱਥੇ ਨਾ ਕੂੜਾ ਖਿਲਾਰਦੀ ਭਰਾਵਾ ਮੇਰੇ, ਇੱਥੇ ਨਾ ਖਿਲਾਰਦੀ। ਹੁਣ ਨੂੰ ਇਹ ਧੁੱਪੇ ਰੱਖਿਆ ਹੋਇਆ ਸੁੱਕ ਵੀ ਜਾਂਦਾ।
ਕਾਲੇ ਕਾਲੇ ਵਾਲ।
ਵੀਡੀਓ ਕਿੱਦਾਂ ਦੀ ਆਉਂਦੀ ਆ? ਕਿ ਸਹੀ ਆਉਂਦੀ? ਮੈਨੂੰ ਨਹੀਂ ਦਿਖਦਾ, ਧੁੱਪ
ਸਸਤੀ।
ਸਹੀ ਆ, ਸਹੀ ਆ।
ਚੋਂ ਆ ਕੇ ਦਿਖਦਾ ਨਹੀਂਗਾ ਕੁਛ। ਹਾਲ ਤੱਕ ਤਾਂ ਮੈਂ ਵਾਲ ਵੀ ਨਹੀਂ ਵਾਹੇ, ਵਾਲ ਵੂਲ ਵਾਹ ਕੇ ਲਿਆ, ਨਹਾ ਧੋ ਕੇ ਆਫਿਸ ਜਾਣਾ ਪੈਂਦਾ।
ਚਲੋ ਬਈ ਚੱਲੀਏ।
ਨਾ ਤਾਂ ਮੈਂ ਲਈ, ਮੈਂ ਵਾਲ ਨਹੀਂ ਵਾਹੇ। ਤੁਹਾਨੂੰ ਵਾਲ ਵੂਲ ਵਾਹ ਕੇ ਮਿਲਦੀ ਆ। ਮੈਨੂੰ ਇੱਕਣਾ ਸੋਹਣਾ ਨਹੀਂ ਲੱਗਦਾ, ਵਧੀਆ ਨਹੀਂ ਲੱਗਿਆ ਮੈਨੂੰ ਇੱਕਣਾ।
ਤੇ ਆ
ਮੈਨੂੰ ਮੈਨੂੰ ਲੈ ਚੱਲੀ ਆ, ਮੈਂ ਤਾਂ ਦਵਾਈ ਲੈ ਕੇ ਆਉਣੀ ਆ।
ਵੀਰੇ, ਮੈਨੂੰ ਲੈ ਚੱਲ।
ਸਾਨੂੰ ਲੈ ਚੱਲ,
ਡਿਮਾਂਡਾਂ ਹੀ ਬਹੁਤ ਨੇ।
ਉਹ ਦਵਾਈ ਨਹੀਂ, ਮੈਨੂੰ ਤੂੰ ਲੈ ਚੱਲ।
ਦਵਾ ਡਿਮਾਂਡ ਹੈ ਪਤਾ। ਗੱਡੀ ਲੈ ਚੱਲ, ਗੱਡੀ 'ਚ ਸਾਨੂੰ ਸਾਰਿਆਂ ਨੂੰ ਘੇਰੇ ਲੱਦ ਕੇ ਲੈ ਜਾ।
ਨੰਬਰ ਹੀ ਬੰਦ, ਨੰਬਰ ਹੀ ਬੰਦ ਆ।
ਲਓ ਜੀ, ਚਾਏ ਬਣ ਕੇ ਆ ਗਈ, ਇੱਕ ਕੱਪ ਦੇਸੀ, ਇੱਕ ਅੰਗਰੇਜ਼ੀ।
ਪਾਪਾ ਕਹਿੰਦਾ
ਪਰ ਮੈਂ ਆਪਣੇ ਇਹੋ ਜਿਹੇ ਦੋ ਕੱਪ ਨੇ, ਦੂਜਾ ਤੋਂ ਤਾਂ ਪਤਾ ਨਹੀਂ ਕਿਹੜੇ ਕਿਹੜੇ ਕੱਪ ਕੱਢਦਾ ਇਹ ਲੱਸੀ ਪੀਣ ਨੂੰ, ਕੱਚ ਦੇ ਕੱਪ। ਇੱਧਰ ਲੱਸੀ ਚੱਲਦੀ ਆ, ਲੱਸੀ ਦਿਖਾਈ
ਇਹ ਦੇ ਮਿੱਠੇ ਆ ਚਾ।
ਵਿੱਚੋਂ ਸਾਧ ਨਾ ਬਾਹਰੋਂ ਸਾਧ, ਵਿੱਚੋਂ ਅਸਤਾਨ ਜੱਟ ਨੀ।
ਮਿੱਠੀ, ਵਿੱਚ ਬਾਹਰੋਂ ਸਾਧ ਵਿੱਚੋਂ ਅਸ਼ਤਾਨ ਜੱਟਨੀ।
ਕੱਚ ਦੀ ਗਲਾਸੀ ਵਿੱਚ ਕਸ ਕੰਚ ਦੀ ਗਲਾਸੀ ਨਾਲੋਂ ਬਿੱਲੋ ਘੱਟ ਨੀ।
ਹਰਾ ਹੱਥ ਨਹੀਂ ਵੜਦੀ,
ਗੀਤਕਾਰ ਦਾ ਨਾਂ ਵੀ ਲੈਣਾ ਵੀ ਹੁਣੇ ਹੁਣੇ ਕਮੈਂਟ ਆਇਆ, ਕਹਿੰਦੇ ਮੇਰਾ ਨਾਂ ਲਿਓ, ਬਲ ਬਲਵਿੰਦਰ ਸਿੰਘ ਬਾਵਾ, ਪੰਜਾਬੀ ਗੀਤਕਾਰ।
ਹਰਾ ਹੱਥ ਨਹੀਂ ਵੜਦੀ, ਦੇ ਦਿਓ ਕਰ ਜਿਹੜਾ ਚਾਹੀਦਾ।
ਹੂੰ ਤੁਹਾਡਾ ਫੈਨ ਆ। ਇੱਧਰ ਹੋ ਜਾ ਮੁੰਡੇ, ਫਿਰ ਤੈਂ ਕਹਿਣਾ ਮੇਰਾ ਮੂੰਹ ਦਿਖਾਤਾ, ਤੇਰੇ ਪਟਕੀ ਨਹੀਂ ਬੰਨੀ ਹੋਈ।
ਵਾਹ,
ਬਲਵਿੰਦਰ ਵੀਰਾ, ਬਲਵਿੰਦਰ ਸਿੰਘ ਬਾਵਾ ਪੰਜਾਬੀ ਗੀਤਕਾਰ।
ਬੱਲੇ।
ਵੀਰਾ ਕਹਿੰਦਾ ਕਹਿੰਦਾ ਮੇਰਾ ਨਾਮ ਬੋਲ ਦਿਓ।
ਕਿਹੜੇ ਕਿਹੜੇ ਗਾਣੇ ਗਾਉਂਦਾ?
ਗਾਣੇ ਗਾਣੇ ਗਾਣਾ ਆਪੇ ਉਹਨਾਂ ਨੇ ਵੀਡੀਓ 'ਚ ਨਾਮ ਬੋਲਣ ਨੂੰ ਕਿਹਾ, ਗੀਤਕਾਰ ਨੇ ਉਹ।
ਗਾਣਾ ਵੀ ਕੋਈ ਭੇਜੋ ਨਾ ਫਿਰ। ਚਲੋ ਵਧੀਆ,
ਕਿਸੇ ਨੂੰ ਵੀ ਗੀਤ ਚਾਹੀਦਾ ਹੋਵੇ ਬਲਵਿੰਦਰ ਬਾਵੇ ਦੇ ਨਾਲ ਕੰਟੈਕਟ ਕਰ।
ਕਿਸੇ ਨੂੰ ਵੀ ਗੀਤ ਚਾਹੀਦਾ ਹੋਵੇ ਮੇਰੇ ਨਾਲ ਕੰਟੈਕਟ ਕਰ ਲਿਓ।
ਪਰਮਾਤਮਾ ਨੂੰ ਚੜ੍ਹਾਈ ਕਰੇ।
ਹਾਂ, ਨੇ ਕਿਸੇ ਕੋਲ ਵੀ ਗੀਤ ਲਿਖਿਆ ਹੋਵੇ, ਕਿਸੇ ਕੋਲ ਕੋਈ ਵੀ ਸਿੰਗਰ ਹੋਵੇ ਤਾਂ ਸਾਡੇ ਨਾਲ ਕੰਟੈਕਟ ਜ਼ਰੂਰ ਕਰ ਲਿਓ, ਕਰ ਲਿਓ, ਕਰ ਲਿਓ।
ਬਸ ਹੱਥ ਜੋੜੇ, ਬਹੁਤ ਪੈਸੇ
ਹੁਣ ਤਾਂ ਕਹਿ ਤਾਂ
ਬੰਨੇ
ਬਚਦੇ ਆ,
ਪੈਸਾ ਲਾਊ ਪਰਮ।
ਤਾਂ
ਬਹੁਤ
ਬੰਨੇ।
ਕੀ ਬਾਤ
ਸਿੰਗਰ ਤੇ ਪੈਸਾ ਲਾਊਗਾ, ਪਰਮ ਲਾਊਗਾ, ਪੱਕਾ ਲਾਊਗਾ। ਮੇਰਾ ਮੂੰਹ ਦੇਖਦਾ?
ਉੱਤੇ ਚੱਕੋ।
ਹੂੰ ਤੇ ਕਲਾ।
ਹੂੰ, ਹੁਣ ਦੇਖਦਾ?
ਹਾਂ।
ਹਾਂ, ਹੁਣ ਤੀ ਲੱਗੂ।
ਹੁਣ ਦੇਖਦਾ।
ਅੱਜ ਉਹਦੀ ਵੀ ਮੀਟਿੰਗ ਮੀਟਿੰਗ ਉਹਦੀ?
ਲਾਊਗਾ ਲਾਊਗਾ। ਮੀਟਿੰਗ ਕਿੱਥੇ ਆ ਉਹਦੀ?
ਆਹ ਚ ਨਹੀਂ ਪਤਾ ਵਿਚਾਰੇ।
ਉਹਦੀ ਮੀਟਿੰਗ ਅੱਜ ਵਧੀਆ ਮੀਟਿੰਗ ਆ। ਮੈਂ ਵੀ ਫੋਨ ਲਾਇਆ ਤੇ ਮੈਨੂੰ ਵੀ ਕੱਟਤਾ, ਕਹਿੰਦੇ ਮੀਟਿੰਗ 'ਚ ਜਾਣਾ ਆ। ਮੈਂ ਕਿਹਾ ਚਲੋ ਠੀਕ ਆ, ਬਾਹਰ ਨਿਕਲ ਕੇ ਫੋਨ ਲਾਇਓ।
ਜਦ ਤੁਹਾਨੂੰ ਤੱਕਿਓ।
ਮੀਟਿੰਗਾਂ ਚੱਲਦੀਆਂ ਨੇ ਅੱਜ ਕੱਲ੍ਹ।
ਮੈਂ ਤਾਂ ਆਪ ਮੀਟਿੰਗ 'ਚ ਜਾਣਾ, ਮੈਂ ਤਾਂ ਆਪ ਮੀਟਿੰਗ ਆ ਭਰਾਵਾ। ਬੜੇ ਬਿਜ਼ੀ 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 ਚੱਲਦੇ ਆ, ਬੜੇ ਬਿਜ਼ੀ ਬਿਜ਼ੀ ਆ ਨੇ। ਵਿਹਲੜ ਲੱਸੀ ਪੀਣੇ, ਲੱਸੀ ਪੀਂਦਾ ਯਾਰ। ਇਹ ਕਹਿੰਦਾ ਮੈਨੂੰ ਭੁੱਖ ਲੱਗੀ ਆ, ਮੈਂ ਕਿਹਾ ਲੱਸੀ ਪੀ ਲੈ ਲੱਸੀ।
ਰੱਸੀ ਰੋਟੀ
ਲੱਸੀ ਪਿੱਛੇ ਮੂੰਹ ਲੁੱਕ ਜੇ, ਲੁੱਕ ਜੇ, ਕਿ ਲੱਸੀ ਪਿੱਛੇ ਮੂੰਹ ਲੁੱਕ ਜੇ।
ਜਿਹਦੇ ਸਿਰ ਤੇ ਲੱਸੀ ਪੀ ਜਾਣਾ, ਉਹਨੂੰ ਵੀ ਪੁੱਛ ਲਓ। ਇਹਦੇ ਸਿਰ ਤੇ ਨਹੀਂ ਪੀਂਦਾ।
ਪੁੱਛਿਆ ਪੁੱਛਿਆ, ਇਹਦੇ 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 ਸਿਰ ਤੇ ਪੀਂਦਾ, ਜਿਹੜੇ ਬਾਹਰ ਖੜੇ ਨੇ ਉਹਨਾਂ ਸਿਰ ਤੇ ਪੀਂਦਾ।
ਇਹ ਚਾਹ ਨਾ।
ਰਬੜਾ ਕਿੱਥੇ ਰੱਖਦੀ ਰੀਵਰ ਕਿੱਥੇ?
ਹਾਂ, ਇਹ ਰਿਹਾ ਨਾ, ਇੱਥੇ ਪਈਆਂ ਨੇ ਸ਼ਾਇਦ। ਆਏ ਚੋਂ।
ਕਿੰਨੀਆਂ ਨੇ?
ਤੇ ਲਓ ਜੀ, ਇੱਥੇ ਲੱਗੀ ਸੀ ਕਿ ਮੈਂ ਝਾਰ ਦੇ ਵਾਲ ਵਾਹੁਣ। ਮੈਂ ਕਿਹਾ ਚੱਲ ਮੈਂ ਆਪਣੇ ਵਾਹੇ ਆ, ਤੂੰ ਵੀ ਆ ਜਾ ਵਹਾ ਲਾ ਵਾਲ, ਤੇ ਫਿਰ ਵਧੀਆ ਲੱਗਦਾ ਹੈ ਨਿਆਣਾ। ਨਹਾਇਆ ਨਹੀਂ ਸੀਗਾ ਝਾਰ, ਨਹਾਉਣ ਦੀ ਪਤਾ ਨਹੀਂ ਕਿਉਂ ਘੋਲ ਕਰਦਾ ਹੁਣ ਛੁੱਟੀਆਂ ਦੇ ਵਿੱਚ, ਨਹਾਇਆ ਨਹੀਂ ਸੀਗਾ। ਮੈਂ ਕਿਹਾ ਵੀ ਚੱਲ ਬਾਅਦ ਦੇ ਵਿੱਚ ਨਹਾ ਲਈ, ਪਹਿਲਾਂ ਮੈਂ ਤੂੰ ਵਾਲ ਵਹਾ ਲਾ ਵੀ ਤੇ ਨਾ ਵਧੀਆ ਨਹੀਂ ਲੱਗਦੇ। ਇੱਕ ਇਹ ਜਦੋਂ ਪੱਗ ਬੰਨ੍ਹਦਾ ਵਾਰ-ਵਾਰ ਫਿਰ ਉਹ ਹੋ ਜਾਂਦਾ, ਵਾਲ ਖਿਲਾਰ ਲੈਂਦਾ ਹੈ। ਪੱਗ ਐਵੇਂ ਨਹੀਂ ਕਿ ਵੀ ਇੱਕ ਵਾਰੀ ਬੰਨ੍ਹ ਲਈ ਤਾਂ ਬੰਨ੍ਹ ਕੇ ਰੱਖ ਲਵੇ, ਦੁਬਾਰਾ ਦੁਬਾਰਾ ਬੰਨ੍ਹ ਬੰਨ੍ਹ ਕੇ ਦੇਖੀ ਜਾਂਦਾ, ਫਿਰ ਉਹਦੇ ਨਾਲ ਇਹਦੇ ਜਿਹੜੇ ਵਾਲ ਖਿੱਲਰ ਜਾਂਦੇ ਆ। ਅਤੇ ਪਲੀਜ਼ ਜੇਕਰ ਤੁਸੀਂ ਵੀਡੀਓ 'ਤੇ ਪਹਿਲੀ ਵਾਰੀ ਆਏ ਹੋ, ਮੇਰੀ ਰਿਕੁਐਸਟ ਆ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਜੇ ਨਹੀਂ ਕਰਿਆ ਹੋਇਆ। ਜੇ ਕਰਿਆ ਹੋਇਆ ਤਾਂ ਤਾਂ ਬਹੁਤ ਬਹੁਤ thanks. Please video ਨੂੰ ਫੁੱਲ ਵਾਚ ਕਰਿਆ ਕਰੋ, ਠੀਕ ਆ ਜੀ। ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਤਾਂ ਹੀ ਵੀਡੀਓ ਦੀ ਸਮਝ ਲੱਗਦੀ ਹੈ ਫਿਰ, ਨਹੀਂ ਤਾਂ ਕਈ ਭੈਣ ਭਰਾ ਨੇ ਜਿਹੜੇ ਵਾਰ-ਵਾਰ ਪੁੱਛਦੇ ਰਹਿੰਦੇ ਆ ਵੀ ਇੱਥੇ ਕੀ, ਕਿੱਦਾਂ ਕੀ, ਹੈ ਨਾ। ਵੀ ਮੈਂ ਜੋ ਵੀ ਜਿੱਦਾਂ ਦੀ ਵੀ ਗੱਲ ਹੁੰਦੀ ਹੈ, ਜਿੱਦਾਂ ਦੀ ਮੇਰੀਆਂ ਵੀਡੀਓਜ਼ ਹੁੰਦੀਆਂ ਨੇ, ਆਪਾਂ ਸਿੱਧੀਆਂ ਸਾਦੀਆਂ ਪਾ ਦਈਦੀਆਂ ਨੇ, ਠੀਕ ਹੈ ਜੀ। ਅਤੇ ਕਈ ਭੈਣ ਭਰਾ ਤਾਂ ਫੁੱਲ ਵੀਡੀਓ ਵਾਚ ਕਰਦੇ ਆ, ਉਹਨਾਂ ਨੂੰ ਸਾਰੀ ਗੱਲ ਸਮਝ ਆ ਜਾਂਦੀ ਹੈ ਅਤੇ ਕਈਆਂ ਨੂੰ ਸਮਝ ਆਉਂਦੀ ਨਹੀਂ ਹੈਗੀ, ਫਿਰ ਉਹ ਪੁੱਛਦੇ ਰਹਿੰਦੇ ਆ। ਪਲੀਜ਼ ਤੁਸੀਂ ਨਾ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਠੀਕ ਹੈ ਜੀ। ਅਤੇ ਆਪਾਂ ਝਾਰ ਦੇ ਵਾਲ ਵੀ ਵਾਹਤੇ ਨੇ, ਜਿੱਦਾਂ ਤੁਸੀਂ ਦੇਖ ਸਕਦੇ ਹੋ ਵਾਲ ਝਾਰ ਦੇ ਕਾਫੀ ਲੰਬੇ ਆ, ਕਾਫੀ ਲੰਬੇ ਆ, ਜਾਣੀ ਕਿ ਜਿਸ ਹਿਸਾਬ ਨਾਲ ਮੁੰਡਿਆਂ ਦੇ ਹੋ ਹੋਣੇ ਨਹੀਂ ਚਾਹੀਦੇ ਲੰਬੇ, ਉਸ ਹਿਸਾਬ ਨਾਲ ਲੰਬੇ ਆ ਨਾ। ਕਈ ਵਾਰੀ ਇਹ ਵੀ ਅੱਕ ਜਾਂਦਾ ਆ ਅਤੇ ਬਹੁਤ ਸੋਹਣੇ ਆ ਨਾ, ਬਹੁਤ ਵਧੀਆ ਗੱਲ ਆ। ਬਸ ਬਾਕੀ ਕੇਅਰ 'ਤੇ ਗੱਲ ਹੁੰਦੀ ਆ, ਚਾਹੇ ਉਹ ਵਾਲ ਆ, ਚਾਹੇ ਕੋਈ ਵੀ ਚੀਜ਼ ਆ, ਆਪਣੀ ਲਾਈਫ ਆ, ਹੈ ਨਾ, ਬਸ ਕੇਅਰ ਕਰਦੇ ਰਹੋ ਤਾਂ ਉਹ ਵਧੀਆ ਰਹਿੰਦੀ ਹੈ। ਜਿਸ ਦਿਨ ਇਹਨੇ ਮੇਰੇ ਕੋਲੋਂ ਸੰਭਾਲਣੇ ਬੰਦ ਕਰਤੇ, ਉਸ ਦਿਨ ਹੀ ਇਹਦੇ ਵਾਲ ਦੇਖਿਓ ਕਿੱਦਾਂ ਦੇ ਹੋ ਜਾਣੇ ਆ। ਅਤੇ ਵੱਡੇ ਬੇਟੇ ਦੇ ਵੀ ਇੱਦਾਂ ਹੀ ਸੀਗੇ ਅਤੇ ਉਹ ਹੁਣ ਆਪ ਕੇਅਰ ਕਰਨ ਲੱਗ ਗਿਆ, ਉਹਨੇ ਉਨੇ ਵਧੀਆ ਰੱਖੇ ਨਹੀਂ ਹੈਗੇ ਅਤੇ ਉਹਦੇ ਹੁਣ ਜਿੱਦਾਂ ਉਹ ਪੱਗ ਬੰਨ੍ਹਦਾ ਆ ਨਾ, ਫਿਰ ਗੁੰਦ ਕੇ ਨਹੀਂ ਕਰਦਾ, ਉਹ ਟੁੱਟ ਗਏ ਹੁਣ ਉਹਦੇ ਵਾਲ ਕਾਫੀ ਜ਼ਿਆਦਾ। ਅਤੇ ਇੱਥੇ ਮੈਂ ਲੱਗੀ ਸੀਗੀ, ਜਿਵੇਂ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਸ਼ਾਇਦ ਹੈ ਨਾ, ਵੀ ਮੇਰੇ ਸੂਟ ਆ ਜਿਹੜਾ ਵੀ ਉਹ ਅੱਧਾ ਕੁ ਸਟਿਚ ਹੋਇਆ ਪਿਆ, ਅੱਧਾ ਕੁ ਰਹਿੰਦਾ ਆ। ਅਤੇ ਮੈਂ ਜਦੋਂ ਹੁਣ ਕਮੀਜ਼ ਕੱਢ ਕੇ ਦੇਖਿਆ ਤਾਂ ਇਹਦੇ ਵਿੱਚ ਵਲ ਪਏ ਪਏ ਸੀ ਅਤੇ ਪੂਰਾ ਮਤਲਬ ਕਮੀਜ਼ ਰੈਡੀ ਆ, ਸਟਿਚਿੰਗ ਦਾ ਕੰਮ ਜਿਹੜਾ ਹੋਇਆ ਬਸ ਹੈਂਡ ਵਰਕ ਰਹਿੰਦਾ ਇਹਦੇ 'ਤੇ, ਤਰਪਾਈਆਂ ਰਹਿੰਦੀਆਂ ਆ। ਅਤੇ ਮੈਂ ਕਿਹਾ ਚਲੋ ਇਹਦੇ 'ਤੇ ਪਹਿਲਾਂ ਆਪਾਂ ਪ੍ਰੈਸ ਫੇਰ ਲੈਂਦੇ ਹਾਂ, ਸਿੱਧਾ ਜਿਹਾ ਕਰ ਲੈਂਦੇ ਹਾਂ। ਅਤੇ ਇਹ ਆਲ ਓਵਰ ਹੀ ਸੂਟ ਸੀਗਾ ਅਤੇ ਮੈਂ ਸਲਵਾਰ ਇਹਦੀ ਬਣਾ ਕੇ ਰੱਖੀ ਹੋਈ ਆ। ਬਸ ਹੁਣ ਇਹਦੇ 'ਤੇ ਆਪਾਂ ਦੇਖਦੇ ਹਾਂ ਜੇ ਕਿੰਨੀ ਕੁ ਤਰਪਾਈ ਹੋਊਗੀ। ਸ਼ੁਰੂ ਕਰਦੇ ਹਾਂ ਕੋਈ ਵੀ ਕੰਮ ਆ, ਸ਼ੁਰੂਆਤ ਕਰ ਲਈਏ, ਉਹ ਮੁੱਕ ਤਾਂ ਜਾਂਦਾ ਹੀ ਆ ਆਖਰ ਨੂੰ, ਕਦੇ ਤਾਂ ਕਦੇ ਤਾਂ ਹੋ ਹੀ ਜਾਂਦਾ ਹੈ, ਹੈ ਨਾ, ਜੇ ਆਪਾਂ ਸ਼ੁਰੂਆਤ ਕਰ ਲਈਏ। ਜੇ ਆਪਾਂ ਦੇਖੀ ਜਾਈਏ, ਸ਼ੁਰੂਆਤ ਨਾ ਕਰੀਏ, ਫਿਰ ਇੱਦਾਂ ਹੀ ਆ ਵੀ ਜਿਵੇਂ ਕਦੇ ਇਹਦੀ ਮੈਂ ਕਟਿੰਗ ਕਰ ਲਈ ਹੋਣੀ ਆ, ਹੌਲੀ ਹੌਲੀ ਕਰਕੇ ਬਣ ਗਿਆ, ਹੈ ਨਾ, ਅਤੇ ਬਸ ਐਂ ਹੋ ਗਿਆ। ਅਤੇ ਇਸ ਤੋਂ ਬਾਅਦ ਮੈਂ ਕੋਈ ਵੀ ਸੂਟ ਕਟਿੰਗ ਨਹੀਂ ਕੀਤਾ ਅਤੇ ਹੁਣ ਮੈਂ ਕਰੂੰਗੀ। ਅਤੇ ਇਹਦਾ ਜਿਹੜਾ ਪ੍ਰਿੰਟ ਇੱਦਾਂ ਦਾ ਆ, ਬਾਕੀ ਤੁਸੀਂ ਪਾਇਆ ਹੈ ਦੇਖ ਲੈਣਾ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਵਾਲਾਂ 'ਤੇ ਵੀ ਪ੍ਰੈਸ ਫੇਰੀ ਅਤੇ ਵਾਲਾਂ 'ਤੇ ਪ੍ਰੈਸ ਫੇਰਦੇ ਹੋਏ ਪਤਾ ਨਹੀਂ ਵੀਡੀਓ ਜਿਹਾ ਬੰਦ ਕਰ ਗਿਆ ਵਿੱਚ ਦੀ ਜਾਂਦਾ ਜਾਂਦਾ। ਅਤੇ ਹੁਣ ਇਹਦੀਆਂ ਮੈਂ ਇੱਥੇ ਤਰਪਾਈਆਂ ਕਰੂੰਗੀ ਅਤੇ ਤਰਪਾਈਆਂ ਕਰਨ ਬੈਠੀ ਦੇਖ ਲਓ ਕਿੰਨੀ ਭੁਲੱਕੜ ਆ ਮੈਂ। ਮੈਨੂੰ ਐ ਸੀਗਾ ਵੀ ਪਤਾ ਨਹੀਂ ਮੇਰੀ ਕਿੰਨੀ ਕੁ ਨਿਗਾਹ ਹੈ। ਫਿਰ ਮੈਂ ਜਹਾਰ ਨੂੰ ਕਿਹਾ ਮੈਨੂੰ ਚਸ਼ਮਾ ਲਿਆ ਦੇ। ਅਤੇ ਅੱਜ ਇੱਕ ਤੁਹਾਡੇ ਅਤੇ ਮੇਰੇ ਲਈ ਬਹੁਤ ਹੀ ਬਹੁਤ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਆ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਓ, ਫਿਰ ਤੁਹਾਨੂੰ ਪਤਾ ਲੱਗ ਜਾਣਾ ਵੀ ਕੀ ਖੁਸ਼ੀ ਦੀ ਗੱਲ ਆ, ਵੀ ਅੱਗੇ ਜਾ ਕੇ ਤੁਹਾਨੂੰ ਪਤਾ ਲੱਗੂਗਾ। ਵੀਡੀਓ ਨੂੰ ਸਕਿੱਪ ਨਾ ਕਰਿਓ ਪਲੀਜ਼, ਇੱਥੋਂ ਤਾਂ ਜਮ੍ਹਾਂ ਨਾ ਕਰਿਓ, ਹੈ ਨਾ, ਅੱਗੇ ਜਾ ਕੇ ਤੁਹਾਨੂੰ ਪਤਾ ਲੱਗ ਜਾਣਾ। ਆਪਣੇ ਲਈ ਬਹੁਤ ਹੀ, ਤੁਹਾਡੇ ਲਈ ਵੀ, ਮੇਰੇ ਲਈ ਵੀ ਬਹੁਤ ਹੀ ਖੁਸ਼ੀ ਦੀ ਗੱਲ ਆ, ਹੈ ਨਾ, ਅੱਗੇ ਜਾ ਕੇ ਪਤਾ ਲੱਗੂਗਾ ਤੁਹਾਨੂੰ। ਅਤੇ ਇੱਥੇ ਹੁਣ ਮੈਂ ਲੱਗੀ ਸੀਗੀ ਤਰਪਾਈ ਕਰਨ, ਮੈਂ ਕਿਹਾ ਚਲੋ ਜਿੰਨੀ ਕੁ ਵੀ ਹੁੰਦੀ ਆ। ਅਤੇ ਜਦੋਂ ਵੀ ਕੋਈ ਕੰਮ ਹੱਥ ਦੇ ਵਿੱਚ ਚੱਕ ਲਓ ਨਾ, ਐਂ ਹੋਵੇ ਵੀ ਆਪਾਂ ਹੱਥ 'ਚ ਕੋਈ ਕੰਮ ਚੱਕ ਲਿਆ ਵੀ ਹੁਣ ਆਪਾਂ ਕੋਈ ਕੰਮ ਕਰਨਾ ਆ, ਉਦੋਂ ਹੀ ਬੱਚਿਆਂ ਨੂੰ ਭੁੱਖ ਲੱਗ ਜਾਂਦੀ। ਨਾਲੇ ਮੈਂ ਪਹਿਲਾਂ ਪੁੱਛ ਕੇ ਬੈਠੀ ਸੀਗੀ, ਜਦੋਂ ਮੈਂ ਜ਼ਹਿਰ ਦੇ ਵਾਲ ਵਾਹੁੰਦੀ ਸੀ ਉਦੋਂ ਉਹਨੂੰ ਪੁੱਛੇ ਵੀ ਜੇ ਕੁਛ ਭੁੱਖ ਲੱਗੀ ਹੈ ਤਾਂ ਹੁਣ ਦੱਸ ਦੇ, ਮੈਂ ਤੈਨੂੰ ਹੁਣ ਦੇ ਦਿੰਦੀ ਹਾਂ। ਜ ਉਦੋਂ ਤਾਂ ਕਹਿੰਦਾ ਨਹੀਂ ਮੰਮਾ ਕੋਈ ਭੁੱਖ ਨਹੀਂ ਲੱਗੇਗੀ। ਅਤੇ ਜਦੋਂ ਹੀ ਨਾਲ ਦੀ ਨਾਲ ਮੈਂ ਚੱਕ ਲਿਆ ਕਮੀਜ਼ 'ਚ ਤਰਪਾਈਆਂ ਕਰਨ ਨੂੰ, ਉਦੋਂ ਹੀ ਆਹ ਦੇਖੋ ਇੱਥੇ ਆਇਆ, ਮੰਮਾ ਮੈਨੂੰ ਭੁੱਖ ਲੱਗੀ ਆ। ਮੈਂ ਕਿਹਾ ਵੀ ਦੋ ਕੁ ਮਿੰਟ ਵੇਟ ਕਰ ਲਾ, ਹਜੇ ਤਾਂ ਮੈਂ ਇੱਕ ਤੋਪਾ ਵੀ ਨਹੀਂ ਭਰਿਆ, ਹੈ ਨਾ, ਬਈ ਮੈਨੂੰ ਮੈਂ ਸੂਈ 'ਚ ਧਾਗਾ ਪਾਏ ਦਾ ਮੁੱਲ ਤਾਂ ਮੋੜ ਲੈਣ ਦੇ, ਹੈ ਨਾ, ਵੀ ਚੱਲ ਫਿਰ ਮੈਂ ਤੈਨੂੰ ਦਿੰਦੀ ਹਾਂ। ਫਿਰ ਉਸ ਤੋਂ ਬਾਅਦ ਮੈਂ ਉਹਨੂੰ ਸ਼ਾਇਦ ਕੀ ਚੌਲ ਬਣਾ ਕੇ ਦਿੱਤੇ ਸੀਗੇ, ਹੈ ਨਾ, ਉਹਨੂੰ ਭੁੱਖ ਲੱਗੀ ਸੀ। ਨਾ ਤਾਂ ਜ਼ਹਿਰ ਮੈਕਰੋਨੀ ਖਾਵੇ, ਨਾ ਪਾਸਤਾ ਖਾਵੇ, ਨਾ ਬਸ ਮਤਲਬ ਵੀ ਇਹਨੂੰ ਪਕੌੜੀਆਂ ਦੇ ਦਿਓ ਮੁੱਲ ਦੀਆਂ, ਨਮਕੀਨ ਦੇ ਦਿਓ ਮੁੱਲ ਦਾ, ਹੈ ਨਾ, ਇੱਦਾਂ ਦੀਆਂ ਚੀਜ਼ਾਂ ਖਾ ਲੈਣਗੇ। ਵੀ ਮਤਲਬ ਇਹ ਨਹੀਂ ਵੀ ਜਿਹਦੇ ਨਾਲ ਢਿੱਡ ਭਰ ਜੇ ਉਹ ਚੀਜ਼ ਨਹੀਂ ਖਾਣੀ ਗੀ।
ਲਓ ਜੀ, ਸਾਢੇ ਪੰਜ ਹੋ ਗਏ ਅੱਜ, ਧਾਰ ਚੋਲੀਏ ਲੇਟ ਹੋ ਗਏ ਅੱਜ, ਬਾਹਲਾ ਲੇਟ ਹੋ ਗਏ, ਬਾਹਲਾ ਜ਼ਿਆਦਾ ਲੇਟ ਹੋ ਗਏ।
ਵੀਡੀਓ ਬਣਾਈ ਜਾਂਦੀ ਵੀਡੀਓ ਵੀਡੀਓ ਬਣਾਈ ਜਾਂਦੀ।
ਤੇ ਆਪਣੇ ਸਾਰਿਆਂ ਲਈ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਹਾਂਜੀ, ਤੁਹਾਡੇ ਸਾਰਿਆਂ ਲਈ ਵੀ, ਮੇਰੇ ਮੇਰੇ ਲਈ ਵੀ, ਸਾਡੀ ਮਤਲਬ ਆਪਣੇ ਸਾਰਿਆਂ ਲਈ ਟੋਟਲ। ਹਾਂਜੀ, ਇੱਧਰ ਦੇਖਿਓ, ਤੁਹਾਨੂੰ ਪਤਾ ਪਹਿਲਾਂ ਲੋਟ ਹੋਵੋ, ਖੜੇ ਹੋਵੋ,
ਹਾਂਜੀ।
ਲੋਟ ਹੋ ਲੋਟ।
ਲੋਟ ਹੋਵੋ, ਲੋਟ ਹੋਵੋ, ਲੋਟ ਹੋਵੋ, ਲੋਟ ਹੋਵੋ। ਆਪਣੇ ਲਈ ਅੱਜ ਇੱਕ
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਕੀ ਠੀਕ ਠਾਕ ਹੋਵਾਂਗੇ, ਚੜ੍ਹਦੀ ਕਲਾ ਚ ਹੋਵਾਂਗੇ।
ਹੋਰ ਅੱਗੇ
ਹੋਰ ਪਰਮਾਤਮਾ ਤੁਹਾਨੂੰ ਤਰੱਕੀਆਂ ਖੁਸ਼ਹਾਲੀਆਂ ਬਖਸ਼ੇ।
ਹਾਂ ਮੈਂ ਹੀ ਕੋਲ ਆ ਜਾਂਦੀ ਆ, ਤੁਸੀਂ ਤੇ ਤੁਹਾਡੇ ਤਾਂ ਸੰਘੀ 'ਚ ਪਤਾ ਨਹੀਂ ਕੰਘੀ ਫਸ ਜਾਂਦੀ ਹੈ, ਤੁਹਾਡੇ ਸੰਘੀ
ਅੱਜ ਮੰਮੀ ਨੂੰ ਤਰੱਕੀਆਂ ਮਿਲ ਗਈਆਂ।
ਸੰਘੀ 'ਚ ਕੰਘੀ ਫਸ ਜਾਂਦੀ ਹੈ।
ਉਸ ਬਾਅਦ ਫਿਰ ਮਾਕੂ ਕਰ
ਹੋਰ ਕੀ ਹੋ ਗਿਆ? ਵਧਾਈਆਂ ਕਾਹਦੀਆਂ?
ਪੁਸ਼ਪਾ ਪੁਸ਼ਪਾ ਵਧਾਈਆਂ ਦਿਓ ਪਹਿਲਾਂ ਮੈਨੂੰ, ਵਧਾਈਆਂ ਦਿਓ ਮੈਨੂੰ, ਕੰਗ੍ਰੈਚੁਲੇਸ਼ਨ ਕਰੋ
ਪਹਿਲਾਂ ਤਾਂ
ਪਹਿਲਾਂ ਮੈਨੂੰ, ਕੰਗ੍ਰੈਚੁਲੇਸ਼ਨ ਕਰੋ, ਕੰਗ੍ਰੈਚੁਲੇਸ਼ਨ ਕਰੋ ਪਹਿਲਾਂ ਮੈਨੂੰ ਸਾਰੇ ਜਾਣੇ, ਸਾਰੇ ਜਾਣੇ ਕਰੋ ਵੀ ਸਾਰੇ ਜਾਣੇ।
ਕੌਂਗੀ ਨਾ ਕੌਣ
ਆਪਣੀ ਜਿਹੜੀ
ਕੋਚੀ ਰੋਟੀ ਦੇ ਸਨ,
ਕੌਂਗੀ?
ਫੈਮਿਲੀ ਆ, YouTube family ਆ ਨਾ ਜਿਹੜੀ, ਉਹ ਆਪਣੀ ਫੋਰ ਕੇ ਹੋ ਗਈ ਆ।
ਕੋਚੀ ਰੋਟੀ ਦੇ ਸਨ,
ਚਲੋ ਇਹ ਤਾਂ ਵਧਾਈ।
ਜਸਟ ਹੁਣੇ ਹੁਣੇ ਹੋਈ ਆ, ਹੁਣੇ ਹੁਣੇ ਹੀ ਹੋਈ ਆ। I am very
ਕੋਚੀ ਰੋਟੀ
ਪਰਮਾਤਮਾ
happy.
ਦੇ ਸਨ, ਕੋਚੀ ਰੋਟੀ
ਤਰੱਕੀਆਂ ਕਰੇ,
ਹਾਂ, ਕਦੇ ਆਪਾਂ ਉਹ ਉੱਥੇ ਤੱਕ ਵੀ ਜਾਣਾ, ਜ਼ੀਰੋ ਤੋਂ ਉੱਠੇ ਸੀਗੇ।
ਕਰੇ ਜੂਰੇ ਚ।
ਹੂੰ
ਪਰਮਾਤਮਾ ਸਭ ਨੂੰ ਖੁਸ਼ਹਾਲ ਰੱਖੇ, ਘਰਦਿਆਂ ਨੂੰ ਖੁਸ਼ਹਾਲ ਰੱਖੇ।
ਹੂੰ
ਮੰਮੀ ਪਾਰਟੀ ਦੇ, ਮੰਮੀ ਪਾਰਟੀ।
ਨਹੀਂ, ਸਭ ਤੋਂ ਪਹਿਲਾਂ ਤੁਹਾਨੂੰ। ਮੈਂ ਤਾਂ ਖੁਸ਼ ਰਹਿਣੀ ਆ, ਕਦੇ ਮੈਨੂੰ ਉਦਾਸ ਦੇਖਿਆ ਤੁਸੀਂ? ਇਹੀ ਰਹਿੰਦੇ ਨੇ ਕਦੇ ਕਦੇ।
ਚੱਲ ਖਾ ਵੀ।
ਚੱਲ ਹੋ ਯਾਰ ਦੀ ਵੀਡੀਓ ਪਈ ਨਹੀਂ ਹੈਗੀ ਸਾਈਕਲ ਚਲਾਉਂਦੇ ਹੋਏ, ਪਤਾ ਨਹੀਂ ਕਿੱਥੇ ਗੈਪ ਹੋ ਗਈ ਵੀਡੀਓ, ਸ਼ਾਇਦ ਦੂਜੇ ਚੈਨਲ ਤੇ ਚਲੀ ਗਈ। ਕਿੱਧਰੋਂ ਬਣਾਵਾਂ? ਬੈਕ ਕੈਮਰੇ ਨਾਲ ਬਣਾਵਾਂ? ਬੈਕ ਕੈਮਰੇ ਨਾਲ ਬਣਾਉਣੀ ਕਿਆ ਬਣਾ ਲਾ?
ਆਏ ਪਤਾ ਪਤਾ ਨਹੀਂ ਗਾ ਪੈ।
ਚੱਲ ਆ ਜਾ, ਬੈਕ ਆਪਣਾ ਹੀ ਆ। ਇਹਦਾ ਨਾਂ ਰੱਖ ਦੋ ਮੋਤੀ। ਉਹ ਮੋਤੀ ਹੋ ਗਿਆ ਆਪਣੇ ਵਾਲਾ। ਹਾਂ ਲੈ, ਹੁਣ ਤਾਂ ਭਜਾਉਣ ਲੱਗ ਗਿਆ। ਯਾਰ ਲੇਟ ਨਾ ਕਰਾ ਦੀ, ਉਦਣ ਬਹੁਤ ਲੇਟ ਹੋ ਗਏ ਤੀ ਧਾਰ ਚੋਣ ਨੂੰ। ਉਦਣ ਇਹਨੂੰ ਸਾਈਕਲ ਚਲਾਉਂਦੇ ਨੂੰ ਦੇਖੀ ਗਏ, ਧਾਰਾਂ ਹੀ ਲੇਟ ਕਰ ਲੀਆਂ ਸੀ। ਮੋਤੀ ਇੱਧਰ ਆ ਜਾ ਓਏ। ਮੋਤੀ ਸਾਡੇ ਜਦੋਂ ਨਿੱਕੀ ਜਿਹੀ ਸੀਗੀ, ਸਾਡੇ ਉੱਥੇ ਜਿਹੜਾ ਡੌਗੀ ਰੱਖਿਆ ਸੀ, ਇੱਕੋ ਹੀ ਰੱਖਿਆ ਸੀ ਅਸੀਂ, ਉਹਦਾ ਨਾਮ ਮੋਤੀ ਰੱਖਿਆ ਸੀ। ਉਹ ਸੇਮ ਇਦਾਂ ਦਾ ਹੀ ਸੀ। ਪਤਾ ਨਹੀਂ ਕੌਣ ਆ। ਚਲੋ ਛੁੱਟੀਆਂ ਮਿਲ ਗਈਆਂ। ਉਹ ਕੀ ਲੱਭ ਕੇ ਖਾਂਦਾ ਓਏ? ਇੱਥੋਂ ਕੀ ਖਾਣਾ? ਆਜੋ ਬਾਈ। ਲਓ ਭਾਈ, ਯਾਰ ਨੇ ਪਹਿਲਾ ਗੇਅਰ ਪਾ ਕੇ ਕਹਿੰਦੇ ਤੁਰ ਪਈ ਗੱਡੀ, ਦੂਜਾ ਗੇਅਰ ਪਾ ਕੇ ਯਾਰ ਨੇ ਪਿੱਛੇ ਦੁਨੀਆ ਛੱਡੀ, ਤੀਜਾ ਗੇਅਰ ਪਾ ਕੇ ਭਜਾ ਲਿਆ ਸਾਈਕਲ, ਭਜਾ ਲਿਆ, ਭਜਾ ਲਿਆ, ਭਜਾ ਲਿਆ, ਭਜਾ ਲਿਆ। ਲੱਗਦੇ ਪੈਰ ਹੁਣ ਤਾਂ, ਹੁਣ ਤਾਂ ਚੜੇ ਚੜਾਏ ਅੰਦਰ ਵੜ ਦੂ। ਬਸ।
ਹਾਂ।
ਚਲੋ
ਕਹਿ ਲੱਕੀ ਮੇਰੇ ਪੈਰ, ਕਹਿ ਲੱਕੀ ਮੇਰੇ ਪੈਰ।
ਮੈਂ ਪੱਖਾ ਲਾ ਲਓ ਅੱਜ ਤਾਂ। ਵੱਟ ਹੋ ਗਿਆ ਉਹ ਮੱਛਰ ਮੱਖੀ ਵਾਲਾ।
ਆ ਚੱਪਾ ਨਾ ਤੂੰ ਤੀ ਰਾਤ ਪੈ ਮਾਰ।
ਕੀ ਪੱਖਾ? ਏਸੀ ਲਾ ਲਈ?
ਮੈਂ ਤੂੰ ਹੀ ਕਰੇਗਾ,
ਨਹੀਂ, ਏਸੀ ਲਾ ਲਈ, ਏਸੀ ਏਸੀ ਦੀ ਝੱਗੀ ਖੋਲ ਲਾ।
ਮੈਂ ਤੂੰ ਹੀ ਕਰੇਗਾ ਮੰਮੀ।
ਆਹ ਕੀ ਲੱਗ ਗਿਆ ਚੁੰਨੀ ਨੂੰ? ਪਤਾ ਨਹੀਂ ਕੀ ਲੱਗ ਗਿਆ।
ਇਹਨਾਂ ਨੇ ਤਾਂ ਬਾਲ ਬੂਲ ਸਾਰੇ ਵਿੰਗੇ ਕਰੇ ਪਏ ਨੇ ਕਬੂਤਰਾਂ ਦੇ।
ਹੂੰ ਕੀ ਕਰੇ ਪਏ ਨੇ?
ਕਬੂਤਰਾਂ ਦੇ ਬਾਲ ਵਿੰਗੇ ਪਏ ਨੇ ਕਦੇ ਉਧਰੋਂ ਕੇ ਵੱਜਦੇ, ਕਦੇ ਉਧਰੋਂ।
ਹਵਾ ਇਹ ਨਵੇਂ ਚੇਂਜ ਕਰਾ ਦਿਓ, ਮੈਂ ਕਰਵਾਉਂ ਚੇਂਜ ਇਹਨਾਂ ਨੂੰ।
ਵਧੀਆ ਨਾ
ਪੱਖਾ ਹੀ ਚੇਂਜ ਕਰਾ ਦੇਣੇ ਆਪਾਂ ਪਸ਼ੂਆਂ ਨੂੰ, ਨਵੇਂ ਪੱਖੇ ਲਵਾ ਕੇ ਦਊਂਗੀ ਮੈਂ, ਲਵਾ ਕੇ ਦਊਂ।
ਖਜ਼ਾਨੇ ਭਰਪੂਰ ਰੱਖੇ।
ਖਜ਼ਾਨੇ ਜਾਨੇ ਖਜ਼ਾਨੇ ਭਰਪੂਰ ਰੱਖੇ, ਮੈਂ ਚੇਂਜ ਕਰਵਾਉਣੀ ਆ ਪੱਖੇ ਏਸੀ।
ਇਹਨਾਂ ਦੇ ਖਜ਼ਾਨੇ ਭਰਪੂਰ ਰੱਖੇ, ਜਿਨ੍ਹਾਂ ਖਜ਼ਾਨੇ ਚ ਮਾਇਆ ਆਈ ਆ।
ਹੂੰ ਜਿੰਨਾ ਖਜ਼ਾਨਿਆਂ ਚ ਮਾਇਆ ਆਉਂਦੀ ਆ, ਤੁਸੀਂ ਤੁਸੀਂ ਇਹ ਅਰਦਾਸ ਕਰਿਆ ਕਰੋ, ਠੀਕ ਆ, ਵੀ ਜਿੰਨਾ ਖਜ਼ਾਨਿਆਂ ਚ ਮਾਇਆ ਆਉਂਦੀ ਆ ਉਹ ਖਜ਼ਾਨੇ ਭਰਪੂਰ ਰਹਿਣ, ਠੀਕ ਆ,
ਉਹ ਭਾਈ ਸਾਹਿਬ ਦੇ ਭਰਪੂਰ ਰਹਿਣ
ਸਭ ਦੇ ਹੀ ਰਹਿਣ ਬਾਈ, ਵਾਹਿਗੁਰੂ ਸਭ ਤੇ ਕਿਰਪਾ ਕਰਨ। ਤੇ ਅੱਜ ਵਾਲੀ ਵੀਡੀਓ ਨੂੰ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ, ਮੈਂ ਮੈਂ ਦੱਸ ਨਹੀਂ ਸਕਦੀ, ਮੈਂ ਇੰਨੀ ਜ਼ਿਆਦਾ ਖੁਸ਼ ਆ। Thank you so much.
ਦੱਸਿਓ।
ਤੇ ਆਪਾਂ ਨੂੰ ਦੀਦੀ ਕਮੈਂਟ ਕਰਦੇ ਹੁੰਦੇ ਨੇ, ਨਿਰਮਲਜੀਤ ਦੀਦੀ ਬਹੁਤ ਸੋਹਣਾ ਕਹਿੰਦੇ ਹੁੰਦੇ ਆ, ਕਹਿੰਦੇ ਦੁਨੀਆ ਦੀ ਪਰਵਾਹ ਨਾ ਕਰਿਆ ਕਰੋ। ਨਹੀਂ ਦੀਦੀ, ਮੈਂ ਨਹੀਂ ਕਰਦੀ ਪਰਵਾਹ ਕਿਸੇ ਦੀ ਵੀ। ਜੇ ਪਰਵਾਹ ਕਰੀ ਹੁੰਦੀ ਅੱਜ ਤੋਂ ਸਤਾਰਾਂ ਅਠਾਰਾਂ ਸਾਲ ਪਹਿਲਾਂ ਰੱਬ ਨੂੰ ਪਿਆਰੇ ਹੋ ਜਾਂਦੇ। ਤੇ ਜੇ ਉਸ ਤੋਂ ਬਾਅਦ ਦੀ ਗੱਲ ਕਰੀਏ, ਫਿਰ ਵੀ ਦੁਨੀਆ ਨੇ ਖਹਿੜਾ ਨਹੀਂ ਛੱਡਿਆ, ਫਿਰ ਵੀ ਦੁਨੀਆ ਤੁਹਾਨੂੰ ਪਤਾ ਹੁਣ ਵੀ ਨਹੀਂ ਖਹਿੜਾ ਛੱਡਦੀ। ਆਪਾਂ ਪਰਵਾਹ ਕਰਨੀ ਸਤਾਰਾਂ ਅਠਾਰਾਂ ਸਾਲ ਪਹਿਲਾਂ ਛੱਡਤੀ, ਵੀਹ ਸਾਲ ਹੋ ਗਏ ਕਿ ਹੈ, ਵੀਹ ਸਾਲ ਪਹਿਲਾਂ ਮੈਂ ਲੋਕਾਂ ਦੀ ਪਰਵਾਹ ਕਰਨੀ ਛੱਡਤੀ। ਉਦੋਂ ਪਹਿਲਾਂ ਥੋੜਾ ਜਿਹਾ ਐ ਹੋ ਜਾਂਦਾ ਹੁੰਦਾ ਸੀਗਾ ਹਨਾ ਵੀ ਕੀ ਕਹਿਣਗੇ ਲੋਕ।
ਹਾਂ,
ਸਭ ਤੋਂ ਬੜਾ ਰੋਗ ਕੀ ਕਹਿਣਗੇ ਲੋਕ।
ਵੀਹ ਅਠਾਰਾਂ ਉੱਨੀ ਸੌ ਤਾਂ
ਕਿਸੇ ਨੇ ਕੁਛ ਨਹੀਂ ਕਹਿਣਾ। ਪਿੱਠ ਪਿੱਛੇ ਇੱਕ ਬੰਦੇ ਦੀਆਂ ਚਾਰ ਜੀਭਾਂ ਨੇ, ਮੂੰਹ ਤੇ ਆ ਜਾਵੇ ਜੇ ਇੱਕ ਵੀ ਗੱਲ ਮੂੰਹ ਚੋਂ ਇੱਕ ਵੀ ਲਫ਼ਜ਼ ਨਿਕਲ ਜਾਵੇ ਨਾ, ਮੇਰਾ ਨਾਂ ਕੋਈ ਹੋਰ ਰੱਖ ਦਿਓ ਤੁਸੀਂ, ਮੂੰਹ ਤੇ ਅਗਲਾ ਵੇਟਰ ਬਣਦਾ ਆ।
ਆ ਵਧੀਆ ਕਹੀ ਜਾਣ ਦੋ।
ਜਦੋਂ ਆਪਾਂ ਬਾਈ ਫੇਸ ਬੈਠੇ ਹੁੰਦੇ ਆ ਨਾ, ਫਿਰ ਅਗਲਾ ਤੁਹਾਡੇ ਲਈ ਚਾਹ ਪਕੌੜੇ ਢੋਂਦਾ ਆ, ਤੇ ਪਿੱਠ ਪਿੱਛੇ ਉਹੀ ਬੰਦਾ ਪਤਾ ਕੀ ਕਹਿੰਦਾ ਹੁੰਦਾ, ਫਲਾਣੇ ਦੇ ਬੰਦੇ ਨੂੰ ਮੈਂ ਦੱਸੂ, ਫਲਾਣੇ ਬੰਦੇ ਨੂੰ ਮੈਂ ਖੂੰਜੇ ਲਾਇਆ ਹੋਇਆ, ਧਮਕੇ ਨੂੰ ਮੈਂ ਖੂੰਜੇ ਲਾਇਆ ਹੋਇਆ ਆ।
ਉਹ ਕਹਿੰਦੇ ਵੀ ਚਾਰ ਪੰਜ ਬੰਦੇ ਹੁੰਦੇ ਹੀ ਨੇ ਹਰੇਕ ਪਿੰਡ 'ਚ, ਪਰ ਸੋਨੂੰ ਨਹੀਂ ਕਿਹਾ ਜੀ,
ਖੂੰਜੇ ਰੱਬ ਸੀਸੀਟੀਵੀ ਕੈਮਰੇ ਹਰੇਕ ਪਿੰਡ 'ਚ ਹੁੰਦੇ ਆ। ਤੇ ਤੁਸੀਂ ਤਾਂ ਮੈਨੂੰ ਬਹੁਤ ਪਿਆਰ ਕਰਦੇ ਆ, ਤੁਹਾਡੀ ਤਾਂ ਗੱਲ ਦੱਸ ਨਹੀਂ ਸਕਦੀ ਮੈਂ।
ਸੋਨੂੰ ਨਹੀਂ ਕਿਹਾ।
ਇਹ ਮਤਲਬ ਜਿਹੜੇ ਇਹ ਜਿਹੜੇ ਬੋਲਣ ਵਾਲੇ ਲੋਕ ਆ, ਲੋਕ ਜਿਵੇਂ ਕਹਿੰਦੇ ਆ ਵੀ ਦਾਤੀ ਨੂੰ ਇੱਕ ਪਾਸੇ ਦੰਦੇ, ਲੋਕਾਂ ਨੂੰ ਪੂਰੀ ਬੋਡੀ ਤੇ ਹੀ ਦੰਦੇ ਨੇ, ਠੀਕ ਆ। ਆਪਾਂ ਚਾਰ ਪਾਸੇ ਵੀ ਨਹੀਂ ਕਹਿਣਾ, ਉਹਦੇ ਪੂਰੀ ਬੋਡੀ ਤੇ ਦੰਦੇ ਹੀ ਲੱਗੇ ਹੁੰਦੇ ਆ। ਤੇ ਬਾਕੀ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਦੁਨੀਆ ਨੇ ਤਾਂ ਬਖਸ਼ਿਆ, ਆਪਾਂ ਤਾਂ ਚੀਜ਼ ਕੀ ਆ ਹਨਾ। ਜਿਹਨੇ ਜੋ ਕਹਿਣਾ ਕਹੀ ਜਾਓ, ਆਪਾਂ ਨੂੰ ਕੋਈ ਕੋਈ ਪਰਵਾਹ ਨਹੀਂ ਹੈਗੀ। ਆਪਾਂ ਆਪਦੇ ਘਰ ਦਾ ਕੰਮ ਕਰਦੇ ਆ, ਪੱਠੇ ਪਾਈ ਜਾਂਦੇ ਆ, ਮੈਂ ਧਾਰ ਚੋ ਦੇਣੀ ਆ। ਲਓ, thank you so ਮੱਚ, ਤੁਸੀਂ ਅੱਜ ਵਾਲੀ ਵੀਡੀਓ ਨੂੰ ਇੰਨਾ ਪਿਆਰ ਕੀਤਾ ਤੇ ਤੁਸੀਂ ਸਮਝ ਗਏ ਵੀ ਮੇਰੀ ਜੌਬ ਕੀ ਆ ਹਨਾ। ਚਲੋ ਜੀ, ਹੁਣ ਧਾਰਾਂ ਧੂਰਾਂ ਚੋ ਲਈਏ, ਲਾ ਲਈਏ ਵੀਡੀਓ, ਲਾ ਲਈਏ ਵੀਡੀਓ, ਕਰ ਲਈਏ ਜੌਬ ਜੁਆਇਨ, ਕਰ ਲਈਏ ਜੌਬ ਜੁਆਇਨ। ਆ ਮੇਰੀ ਜੌਬ ਆ, ਕੰਮ ਤਾਂ ਆਪਾਂ ਆਪਦੇ ਘਰ ਦਾ ਹੀ ਕਰਨਾ ਹੁੰਦਾ, ਠੀਕ ਆ। ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ, ਲੋਕਾਂ ਨੇ ਜੋ ਕਹਿਣਾ ਉਹ ਕਹੀ ਜਾਣਾ। ਜਦੋਂ ਤੱਕ ਅਸੀਂ ਸਭ ਦਾ ਸਾਥ ਦਿੱਤਾ, ਜਦੋਂ ਤੱਕ ਅਸੀਂ ਸਭ ਦੇ ਵਧੀਆ ਰਹਿੰਦੇ ਸੀ, ਜੇ ਕੋਈ ਤੁਹਾਨੂੰ ਕੁਛ ਕਹਿ ਵੀ ਜਾਂਦਾ ਨਾ, ਉਦੋਂ ਤੱਕ ਅਸੀਂ ਜਵਾਬ ਵੀ ਨਹੀਂ ਸੀ ਦਿੰਦੇ ਹਨਾ। ਫੇਰ ਕਿਹੜਾ ਸਾਨੂੰ ਹਾਰ ਪਾਤੇ। ਤੇ ਜੇ ਹੁਣ ਅਸੀਂ ਬੋਲਣ ਲੱਗ ਗਏ, ਜੇ ਅਸੀਂ ਗੂੰਗੇ ਸੀਗੇ ਤਾਂ ਸਾਡਾ ਲੋਕਾਂ ਨੇ ਉਦੋਂ ਵੀ ਫਾਇਦਾ ਲਿਆ। ਜੇ ਹੁਣ ਅਸੀਂ ਸਾਡੇ ਮੂੰਹ 'ਚ ਲੋਕਾਂ ਨੇ ਆਪ ਹੀ ਜ਼ਬਾਨ ਪਾ ਕੇ ਆਪੇ ਖਿੱਚਣ ਤੱਕ ਜਾਂਦੇ ਨੇ, ਫਿਰ ਇਹ 'ਚ ਸਾਡਾ ਕੀ ਕਸੂਰ? ਸਾਡਾ ਕੋਈ ਕਸੂਰ ਨਹੀਂ ਹੈਗਾ।
ਜਿਹੜੀ ਵੀ ਆਪਦੀ ਬਚਤ ਆ, ਉਹ ਜੌਬ ਹੁੰਦੀ ਹੈ।
ਹਾਂ, ਅੱਜ ਦੀ ਬਚਤ ਕੱਲ ਦਾ ਖਾਤਾ।
ਜਿਵੇਂ ਕਹਿੰਦੇ ਵੀ ਅੱਜ ਦਾ ਬਚਤ ਕੱਲ੍ਹ, ਵੀ ਜੋ ਆਪਾਂ ਆਪਦੇ ਹੱਥ ਨਾਲ ਮਿਹਨਤ ਕਰ ਲਾਂਗੇ, ਨਹੀਂ ਆਪਾਂ ਨੇ ਕਿਸੇ ਨੂੰ ਦੇਣਾ ਪੈਣਾ।
ਅੱਜ ਕਿਸੇ ਮੂਹਰੇ ਹੱਥ ਅੱਡਣ ਨਾਲੋਂ ਬਿਹਤਰ ਆ ਮਿਹਨਤ ਕਰ ਲਓ। ਇਹ ਮੈਂ ਕਿਤੇ ਪੜ੍ਹਿਆ, ਕਹਿੰਦੇ ਜੇ ਤੁਹਾਡੇ ਕੋਲ ਪੈਸਾ ਨਹੀਂ ਨਾ ਹੈਗਾ, ਤੁਸੀਂ ਗਰੀਬ ਹੋ, ਰਿਸ਼ਤੇਦਾਰੀ 'ਚ ਤਾਂ ਭੁੱਲ ਕੇ ਨਾ ਜਾਓ, ਗੁਰੂ ਘਰ ਚਲੇ ਜਾਓ।
ਉਹ ਚਾਰ ਪੈਸੇ
ਰਿਸ਼ਤੇਦਾਰ ਮੰਜਾ ਪੀੜ੍ਹੀ ਟੇਢਾ ਕਰ ਦਿੰਦੇ ਨੇ ਦੇਖ ਕੇ ਵੀ ਹਾਏ ਆ ਵੜਿਆ।
ਦੇਖਦਾ ਨੀ ਵੀਡੀਓ।
ਬਿਜ਼ੀ ਆ
ਕੀ ਕੰਮ ਕਰਦਾ?
ਗਾੜੀ ਤੇ।
ਮੈਂ ਕਹਿੰਦਾ ਸੀ ਹੋਰ ਕਰ ਖੜ ਜਾ, ਪੰਜੀ ਮਿੰਟ ਮੈਂ ਹੁੰਦਾ ਦੇਖਣਾ ਕਿੱਥੇ ਮੈਂ।
ਜੇ ਨਾ ਗੱਲ ਕਰ ਫਿਰ ਬਾਹਰਲੇ ਕਹਿੰਦੇ ਸਾਡਾ ਫੋਨ ਨਹੀਂ ਚੱਕਦੇ, ਜੇ ਗੱਲ ਕਰ ਲਈਏ ਫਿਰ ਸਾਡਾ ਕੰਮ ਲੇਟ ਹੋ ਜਾਂਦਾ।
ਤੇ ਲਓ ਜੀ, ਹੁਣ ਆਪਾਂ ਲੱਗੇ ਧਾਰਾਂ ਕੱਢਣ। ਇਹ ਚੋਣਗੇ ਮੱਝ ਦੀ ਧਾਰ, ਮੈਂ ਪਾਉਂਗੀ ਮੂਹਰੇ ਉਹਨੂੰ ਫੀਡ। ਤੇ ਪਤਾ ਨਹੀਂ ਇਹਨੂੰ ਕੀ ਪਹਾੜੇ ਤੇ ਪੈ ਗਈ ਹਨਾ, ਇਹ ਪਹਿਲਾਂ ਤਾਂ ਖੜ ਜਾਂਦੀ ਹੁੰਦੀ ਸੀਗੀ। ਤੇ ਇੱਕ ਵਾਰੀ ਤੁਹਾਨੂੰ ਮੇਰੇ ਵੱਲੋਂ ਸਾਰਿਆਂ ਨੂੰ ਫੋਰ ਕੇ ਦੀਆਂ ਬਹੁਤ ਬਹੁਤ ਵਧਾਈਆਂ ਤੇ ਆਪਣੀ ਫੈਮਿਲੀ ਦੇ ਵਿੱਚ ਵਾਧਾ ਹੋਇਆ ਆ। Thank you so ਮੱਚ, ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਇੱਥੇ ਤੱਕ ਆਏ ਆ ਤੇ ਅੱਗੇ ਵੀ ਤੁਸੀਂ ਇਦਾਂ ਹੀ ਆਪਣਾ ਸਾਥ ਤੇ ਸਪੋਰਟ ਬਣਾ ਕੇ ਰੱਖਣਾ। ਪਲੀਜ਼ ਸਾਰੀਆਂ ਵੀਡੀਓਜ਼ ਨੂੰ ਇਦਾਂ ਹੀ ਪਿਆਰ ਦਿਆ ਕਰੋ, ਡੇਲੀ ਵੀਡੀਓ ਵਾਚ ਕਰਿਆ ਕਰੋ ਤੇ ਡੇਲੀ ਕਮੈਂਟਸ ਕਰਿਆ ਕਰੋ, ਡੇਲੀ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਇਦਾਂ ਹੀ ਆਪਣਾ ਸਾਥ ਤੇ ਸਪੋਰਟ ਮੇਰੇ ਨਾਲ ਹਮੇਸ਼ਾ ਬਣਾ ਕੇ ਰੱਖਿਓ ਜਦੋਂ ਤੱਕ YouTube ਆ। ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।